ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵੋਈ ਭੋਈ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਆ ਗਈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਵੇਲ ਤੇ ਜੋਧੇ ਨੂੰ ਮਿਲਾਵਾਂਗੇ। ਵੀਡੀਓ ਦੇ ਵਿੱਚ ਚਾਰ ਪੰਜ ਐਨੀਮਲ ਵਿਕਰੀ ਵਾਲੇ ਰਹਿਣਗੇ ਸੱਜਣੋ। ਕਿੰਨਾ ਕਿੰਨਾ ਦੁੱਧ ਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਝੋਟੀਆਂ, ਤਿੰਨ ਸੂਈਆਂ ਸਵਾਈਆਂ ਤੇ ਇੱਕ ਸੱਜਣੋ ਗੱਭਣ, ਮੰਨ ਲਓ ਕਿ ਹਫਤੇ ਦੇ ਅੰਦਰ ਬਾਹਰ ਦੀ ਸੂਣ ਵਾਲੀ। ਇਹਦਾ ਵੀ ਬਹੁਤ ਚੰਗੇ ਕੱਦ ਕਾਠ ਦੀ ਤੁਹਾਨੂੰ ਵੀ ਨਜ਼ਰ ਆਉਂਦਾ ਹੋਊਗਾ, ਕੋਈ ਓੜਾ ਬੰਨਾ ਨਹੀਂ ਝੋਟੀ ਦਾ। ਚੰਗੇ ਸੀਮਨ ਦੀ ਦੱਸਿਆ ਮਾਲਕਾਂ ਨੇ, ਬਾਕੀ ਆਪਾਂ ਪੁੱਛਾਂਗੇ ਵੀਰ ਹਰਾਂ ਤੋਂ। ਆ ਵੀ ਸੂਈ ਸਵਾਈ ਤੇ ਆ ਆ ਗਈ ਗੱਭਣ, ਜਿਹੜੀ ਪਸੰਦ ਆ ਗਈ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚ ਕਰਨੇ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ। ਗੁਰਵੇਲ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਪੂਰੀ ਕੇ ਬੜੀ ਕਿਰਪਾ।
ਚੜ੍ਹਦੀ ਕਲਾ ਨਾ? ਤੇ ਮਟਰਾ ਮੁਟਰਾ ਲੋ ਝੋਨੇ ਲੋ ਹੋ ਗਏ ਥੋੜੇ ਫਰੀ, ਅਡਾਉਣੇ ਮੋਰ ਹੁਣ?
ਮੈਂ ਨਾ ਹੋ ਗਏ ਵੀਰ ਜੀ ਫਰੀ ਕੇ ਬਾਹ ਮੋੜ ਡਾਊਨ ਤੇ ਹੀ ਆ ਵੀਰ, ਹੁਣ ਵਿਹਲੇ ਹੀ ਪੰਦਰਾਂ ਮੋੜ ਡਾਊਨ ਤੇ ਆ ਹੁਣ, ਬਾਹਰ ਝੋਨਾ ਸਾਂਭਿਆ ਗਿਆ, ਮਟਰ ਲੱਗ ਗਏ ਆ ਬਸ ਹੁਣ।
ਠੀਕ ਹੈ ਠੀਕ, ਮੋਰ ਅਡਾਉਣ ਤੇ ਹੀ ਆ ਹੁਣ ਵਿਹਲੇ। ਸ਼ੁਕਰ ਆ ਮਹਾਰਾਜ ਦਾ ਹਨਾ, ਤੰਦਰੁਸਤੀਆਂ ਦੇਵੇ।
ਹਾਂਜੀ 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 ਵਧੀਆ, ਹਾਂਜੀ ਹਾਂਜੀ ਬਿਲਕੁਲ ਵੀਰ ਜੀ ਬਿਲਕੁਲ।
ਤੇ ਸਾਹਿਬ ਆਪਣਾ ਐਡਰੈਸ ਦੇ ਦਈਏ।
ਭਾਜੀ ਪਿੰਡ ਵਹੀਂ ਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੋਬਾਈਲ ਨੰਬਰ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛੇ ਅੱਠ ਪੰਜ ਹਜ਼ਾਰ ਅੱਠ।
ਓਕੇ, ਤੇ ਕਰੇ ਸੰਪਰਕ।
ਹਾਂਜੀ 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 ਚਾਰੇ ਹੀ ਆ ਵੀਰ ਜੀ, ਤਿੰਨ ਝੋਟੀਆਂ ਸੂਈਆਂ, ਇੱਕ ਸੂਣ ਵਾਲੀ ਜੇ।
ਚਾਰ ਹੀ ਵਿਖਾਈਏ। ਠੀਕ ਆ।
ਹਾਂਜੀ, ਤੇ ਜਿਹੜੀਆਂ ਸੂਈਆਂ ਤਿੰਨਾਂ ਦੇ ਮਗਰੀ ਕੱਟੀਆਂ।
ਆਹਾ ਹਾ, ਮਹਾਰਾਜ ਦਾ ਵੱਡਾ ਧੰਨਵਾਦ ਅੱਜ, ਵੱਡਾ ਧੰਨਵਾਦ।
ਹਾਂ, ਟੌਪ ਦੇ ਬੱਚੇ ਆ ਤਿੰਨਾਂ ਮਗਰ। ਹਾਂਜੀ ਹਾਂਜੀ ਹਾਂਜੀ
ਨਹੀਂ ਕੱਟੀਆਂ ਦੀ ਮਹਾਰਾਜ ਨੇ ਕੀਤੀ ਕਿਰਪਾ।
ਮੈਂ ਨਾ ਵੀ ਜੀ ਕੱਟੇ ਹੀ ਮਿਲਦੇ ਰਹੇ ਪਹਿਲਾਂ, ਸ਼ੁਕਰ ਮਹਾ ਕੱਟੀਆਂ ਆਈਆਂ ਕਿਤੇ।
ਹਾਂ, ਅੱਜ ਵੀਡੀਓ ਤਿੰਨ ਚਾਰ ਕੀਤੀਆਂ ਤੇ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਮਗਰ ਕੱਟੀਆਂ ਹੀ ਸੀ, ਇੱਕ ਮੱਝ ਦੇ ਮਗਰ ਕੱਟਾ ਸੀ।
ਸ਼ੋ ਮੈਂ ਨਾ ਵੀ ਜੀ ਕੱਟੇ ਹੀ ਤੁਰੇ ਆਉਂਦੇ ਨਹੀਂ ਤੇ।
ਮੈਂ ਨਾ ਨਹੀਂ ਕੱਟੀ ਇੱਕ ਆਉਂਦੀ ਸੀ ਇੰਨੀਆਂ ਚ।
ਸਹੀ ਗੱਲ ਆ।
ਤੇ ਸਾਹਿਬ ਇਹਦਾ ਜੋਦੇ ਕੱਢ ਬਾਹਰ ਇਹਨੂੰ ਕਿਹੜਾ ਸੂਆ ਸਵਾ ਤੇ ਕੀ ਲੇਖਾ ਜੋਖਾ?
ਜਿਹਦਾ ਖੋਲ ਇਹਨੂੰ। ਇਹ ਵੀ ਜੀ ਤੀਜੇ ਸੂਏ ਸੂਣੀ ਜੇ,
ਓਕੇ
ਮਾਲਕਾਂ ਵੱਲੋਂ ਫੁੱਲ ਗਰੰਟੀ ਆਈ ਆ ਵੀ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਪਾਊਗੀ ਮਜੇ ਨਾਲ। ਤੇ ਥੱਲਾ ਵੀ ਜੀ ਵੇਖੋ, ਇਹ ਦਿਹਾੜੀ ਡੰਗ ਸੁੰਦੀ ਨਹੀਂ ਅਜੇ, ਹੋਰ ਕੱਢ ਜਾਣਾ ਇਹ ਟਾਈਮ।
ਠੀਕ ਆ, ਨਹੀਂ ਕੱਢ ਜੂਗੀ ਜੀ।
ਭਾਰ ਪਿੱਛੇ ਦੀ ਤੇ ਵੀਰ ਜੀ ਥਣਾਂ ਦੀ ਫੁੱਲ ਗਰੰਟੀ ਇਹਦੀ ਆਪਣੀ, ਤੇ ਚੋਣ ਵੀ ਜੀ ਮੋਘੇ ਵਰਗੀ ਹੋਊਗੀ, ਬਹੁਤ ਜ਼ਿਆਦੀ ਪੋਲੀ ਚੋਣ ਫੁੱਲ ਚੋਇਆ ਵੀ ਜੀ ਆਣ ਮਜੇ ਨਾਲ ਉਹਨਾਂ ਨੇ।
ਓਕੇ, ਧੰਨਵਾਦ। ਠੀਕ ਆ, ਕਹਿੰਦੇ ਵੀ ਤੇਰਾਂ ਦੁੱਧ ਚੋਇਆ ਸੀ, ਇਹੋ ਜਿਹੀਆਂ ਦੇ ਜਾਂਦੀਆਂ ਹੀ ਬਾਬਾ ਜੀ ਦੁੱਧ।
ਮੈਂ ਨਾ ਵੀ ਜੀ ਦੁੱਧ ਨੇ ਕੱਢ ਦੇਣਾ ਦੀ ਗਰੰਟੀ ਨਾ ਵੀ ਉਹ ਦੁੱਧ ਚਵਾ ਕੇ ਵੀ ਜੀ ਦੇਵਾਂ ਤਾਂ ਵੀ ਗੱਲ ਕੋਈ ਨਹੀਂ ਆਪਾਂ ਨੂੰ।
ਹਾਂ ਓਕੇ ਓਕੇ, ਭਾਰ ਪਿੱਛੇ ਲੋ ਬੇਫਿਕਰੀ ਕਹਿਤਾ।
ਬਾਕੀ ਮੈਂ ਨਾ ਵੀ ਜੀ ਸਾਡੀ ਫੁੱਲ ਗਰੰਟੀ ਸੌ ਦੀ ਸੌ।
ਇਹਨੇ ਦਿਨ ਕਰਦੀ ਕਰਾਉਂਦੀ ਨੇ ਜੱਟਾ ਪੰਜ ਸੱਤ ਹੀ ਲੈ ਜਾਣੇ ਆ।
ਲੈ ਜਾਣੇ ਜੀ, ਅਜੇ ਕੋਈ
ਹਾਂ,
ਬਾਕੀ ਵੀ ਜੀ
ਪਤਾ ਹੀ ਨਹੀਂ
ਵਾਈ ਤਾਂ ਹੀ ਨਹੀਂ ਮੈਂ ਇਹਨੂੰ ਤਾਂ ਹਜੇ ਸੂਨ ਸਾਨ ਦੀ ਲੇਵਾ ਸੋਹਣਾ ਬਣਾਈ ਫਿਰਦੀ ਆ।
ਹਾਂ ਬਾਕੀ ਵੀ ਜੀ ਕੋਈ ਭਾਰ ਦੀ ਪਿੱਛੇ ਦੀ ਸ਼ਿਕਾਇਤ ਨਹੀਂ, ਥਣਾ ਦੀ ਵੀ ਜੀ ਸੌ ਦੀ ਸੌ ਗਰੰਟੀ ਸਾਡੀ।
ਧੰਨਵਾਦ।
ਮੈਂ ਵਰਦੀ ਵੀ ਜੀ ਮੋਘੇ ਵਾਂਗੂ।
ਓਕੇ, ਰੇਟ ਇਹਦਾ
ਹਾਂ, ਰੇਟ ਵੀ ਜੀ ਨੱਬੇ ਹਜ਼ਾਰ ਦੀ ਵੀ ਜੀ ਦੇ ਦਈਏ,
ਨੱਬੇ ਹਜ਼ਾਰ ਦੀ। ਜੋਦਾ
ਕਰ ਦਈਏ ਛੋਟ ਛੱਪਾ
ਜੋਦੇ
ਦੋ ਹਜ਼ਾਰ ਛੋੜ ਕਰਦਾ
ਸਤਾਸੀ ਹਜ਼ਾਰ ਦੀ ਵੀ ਜੀ, ਹਾਂ ਨਾ ਹੀ ਦੇ ਦਈਏ। ਝੋਟੀ ਵੇਖ ਲਓ ਵੀ ਜੀ, ਫੁੱਲ ਨਿੱਗਰ, ਥੱਲਾ ਥੁੱਲਾ ਵੇਖ ਲਓ, ਦੁੱਧ ਵੀ ਜੀ ਤੇਰਾਂ ਕਿਲੋ ਕੱਢੂ ਮਜੇ ਨਾਲ, ਸਿਰਫ ਸਤਾਸੀ ਹਜ਼ਾਰ ਦੀ।
ਸਤਾਸੀ ਹਜ਼ਾਰ ਦੀ, ਅੱਸੀ ਤੇ ਸੱਤ ਕਰੋ ਨੋਟ, ਸਤਾਸੀ ਹਜ਼ਾਰ।
ਹਾਂ, ਤੇ ਵੀ ਜੀ ਚੋਣ ਇਹਦੀ ਇਹੋ ਜਿਹੀ ਨਾ ਨਜ਼ਾਰਾ ਆਊ ਇਹਦਾ ਚੋਣ ਦਾ।
ਬਾਲਟੀ ਰੱਖੋ ਤੇ ਚੱਕੋ ਵਾਲਾ ਹੀ ਆ, ਵਰਦੀ ਆ ਮੈਂ
ਹਾਂ, ਕਿਉਂਕਿ ਵੀ ਜੀ ਆਪਾਂ ਥਣ ਪਾਸ ਕੀਤੇ ਆ ਨਾ, ਤੇ ਵੀ ਜੀ ਨਜ਼ਾਰਾ ਆਉਂਦਾ ਥੱਲੇ ਬਹਿ ਕੇ ਇਹਦੇ, ਸਵਾਦ ਆਉਂਦਾ ਥੱਲੇ ਬੈਠੇ।
ਨਹੀਂ ਦੱਸਦੀ ਪਈ, ਦੱਸਦੀ ਪਈ ਆ ਵੀ ਨਾਪਲਾ ਤੇ ਛੱਡ ਲਾ ਵਾਲੀ ਗੱਲ ਹੀ।
ਮੈਂ ਨਾ ਵੀ ਜੀ ਬਾਹਲੀ ਬਹੁਤ ਸੋਹਣੀ ਚੋਣ ਆ ਇਹਦੀ, ਬਹੁਤ ਸੋਹਣੀ।
ਤੇ ਗੁਰਵੇਲ ਆ ਝੋਟੀ ਦਾ ਜੋਦੇ ਕਾਡੇ ਨੂੰ ਵੀ ਸ਼ਿਰਾ
ਇਹ ਵੀ ਜੀ ਝੋਟੀ ਸੂਈ ਜੇ ਅੱਠਾਂ ਨੌਵਾਂ ਦਿਨਾਂ ਦੀ, ਦਸਾਂ ਦੀ ਲਾ ਲੇ ਕੋਈ ਭਾਵੇਂ।
ਦਸਾਂ ਦਿਨਾਂ ਦੀ ਸੂਈ ਲਾ ਲੇ, ਮਗਰ ਕੱਟੀ।
ਹਾਂ, ਮਗਰ ਕੱਟੀ, ਦੁੱਧ ਵੀ ਜੀ ਕੋ ਤੇਰਾਂ ਕਿਲੋ ਤਿਆਰ ਜੇ, ਸੂਆ ਵੀ ਜੀ ਦੂਜਾ ਜੇ ਝੋਟੀ ਦਾ।
ਸੂਆ ਦੂਜਾ ਸੂਆ ਤੇ ਦੁੱਧ।
ਕੋਈ ਵੀ ਜੀ ਪਸਮੀ ਨਾ ਹੋਊਗੀ ਝੋਟੀਆਂ ਟਾਈਮ ਦੇ ਟਾਈਮ ਜੇ ਪੂਰੀਆਂ।
ਓਕੇ, ਛੇ ਵਜੇ ਚਵਾਈ,
ਹਾਂ, ਛੇ ਤੋਂ ਛੇ ਵਜੇ ਨਹੀਂ, ਸਵੇਰੇ ਵੀ ਜੀ ਸਾਢੇ ਪੰਜ ਵਜੇ ਹੋ ਜਾਂਦੀ, ਪੰਜ ਵਜੇ ਪੰਜ ਵਜੇ ਮੁੰਡਾ ਲੱਗ ਪੈਂਦਾ ਚੋਣ।
ਠੀਕ, ਪੰਜ ਸਾਢੇ ਪੰਜ ਵਜੇ ਚਵਾਈ।
ਹਾਂ, ਇਹਦੀ ਵੀ ਜੀ ਉਹ ਕੱਟੀ ਜੇ ਪਰਲੀ।
ਇਹਦੀ ਕੱਟੀ ਆਹ। ਓਕੇ, ਠੀਕ ਆ ਠੀਕ ਆ।
ਹਾਂ,
ਜੋਧਿਆ ਪੈਠ ਪੁ
ਚੋਣ ਵੀ ਜੀ ਇਹਦੀ ਬਹੁਤ ਚੋਟੀ ਦੀ ਆ, ਰੂਮ ਵਰਗੀ ਭੋਲੀ, ਬਹੁਤ ਚੰਗੀ ਵੀ ਜੀ ਕੱਟੀਏ।
ਪੈਠ ਪੁੜੇ ਦੀ ਵੀ ਚੰਗੀ ਆ। ਹਾਂ, ਨਾੜਾ ਨੂੜਾ ਲੇਵੇ ਤੇ ਚੰਗੀਆਂ।
ਮੈਂ ਨਾ ਵੀ ਜੀ ਦੁੱਧ ਵਾਲੀ ਝੋਟੀ ਆ ਪੂਰੀ।
ਹਾਂ, ਓਕੇ। ਮਗਰ ਕੱਟੀ, ਦਸਾਂ ਦਿਨਾਂ ਦੀ ਸੂਈ, ਦੁੱਧ ਤੇਰਾਂ।
ਮਗਰ ਕੱਟੀ ਵੀ ਜੀ, ਇਹ ਇਹ ਨਹੀਂ ਆ ਵੀ ਆਪਾਂ ਕਿਹਾ ਕੋਈ ਲੀਟਰ ਆਪਦਾ ਲੈ ਆਵੇ ਵੀਰ, ਦੋ ਟਾਈਮ ਲੀਟਰ ਮਾਰ ਕੇ ਫੇਰ ਲੈ ਕੇ ਜਾਵੇ। ਇਹ ਗੱਲਾਂ ਵਾਲਾ ਨਹੀਂ ਹੋਊਗਾ ਵੀ ਕਹਿ ਦਾਂਗੇ ਵੀ ਤੇਰਾਂ ਲੀਟਰ ਆ, ਮੁੜ ਕੇ ਜਾ ਕੇ ਇੱਥੇ ਆਏ ਕੋਈ ਚੋਵੇ ਤੇ ਨਿਕਲੇ ਸਾਰਾ ਸੱਤ ਕਿਲੋ, ਉਹ ਕੰਮ ਨਹੀਂ ਹੋਊ।
ਹਾਂ, ਤਸੱਲੀ ਕਰੇ।
ਤੇਰਾਂ ਗਿਆ ਤੇ ਤੇਰਾਂ ਹੀ ਚੋਵੇ ਖੜੇ।
ਧੰਨਵਾਦ। ਤੇਰਾਂ ਹੀ ਚੋਕੇ ਖੜੇ, ਗਾੜੀ ਵੀ ਚੰਗੀ।
ਹਾਂ, ਮੈਂ ਨਾ ਵੀ ਜੀ ਦੋ ਕਿਲੋ ਗਾੜ ਆ।
ਦੋ ਕਿਲੋ ਕਰ
ਹਾਂ, ਵਾਕਈ ਵਰਲ ਵਰਲ ਉਨਾ ਹੀ ਲੇਵਾ ਗਾਂ ਤੇ ਉਨਾ ਹੀ ਪਛਾਣ।
ਹਾਂ, ਚੋਣ ਬਹੁਤ ਚੰਗੀ ਇਹਦੀ ਵੀ।
ਨਹੀਂ, ਝੋਟੀ ਦੁੱਧ ਵਾਲੀ ਆ।
ਹਾਂ, ਬਹੁਤ ਚੰਗੀ। ਵੇਖੋ ਪਿੱਠ ਪੁੜਾ ਵੇਖੋ ਕਿੱਦਾਂ ਦਾ।
ਇਹ ਇਹਦਾ ਕਿੱਡਾ ਕੁ ਰੇਟ ਆ?
ਇਹ ਵੀ ਜੀ ਝੋਟੀ ਜਿਹੜੀ ਦੇਣੀ ਆ ਇੱਕ ਸੱਤ ਦੀ ਵੀ ਜੀ ਝੋਟੀ ਦੇ ਦਾਂਗੇ, ਇੱਕ ਲੱਖ ਸੱਤ ਹਜ਼ਾਰ ਦੀ।
ਸੱਟੋ ਸੂਈ ਥੋੜੀ ਜੀ।
ਨਹੀਂ ਸੁੱਟੀ ਜਾਣੀ ਵੀਰ ਜੀ,
ਨੇ ਆ ਸੱਟੂਗਾ ਵੇਦਾ ਭੈੜਾ ਜਿਹਾ ਦੇ ਲਾ ਵਾ ਟੁੱਟ ਮੱਛ ਨੂੰ ਮਾੜਾ ਜਿਹਾ।
ਕਰਦੇ ਜੀ ਉਹਦਾ, ਚੱਲ ਕੋਈ ਨਹੀਂ, ਛੋਟ ਛੱਡ
ਦੋ ਹਜ਼ਾਰ ਕਰ ਦਾਂਗੇ,
ਪੰਜ ਦੀ
ਪੰਜ ਦੀ ਵੀਰ ਜੀ ਦੇ।
ਪੰਜ ਦੀ ਤੇ ਹੱਥ ਨਾਲ
ਪਰ ਵੀਰ ਜੀ ਦੁੱਧ ਜਿੰਨਾ ਕਿਹਾ ਕੋਈ ਵੀਰ ਚੋ ਕੇ ਆਪਣੀ ਤਸੱਲੀ ਨਾਲ ਖੜੇ, ਦੋ ਟਾਈਮ ਲੀਟਰ ਮਾਰ ਪੰਜ ਹਜ਼ਾਰ ਦੀ ਚਲੋ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਆ, ਪਰ ਕੱਟੀ ਚੰਗੀ ਆ, ਮਾੜੀ ਨਹੀਂ ਗੀ ਇੱਕ
ਦੇਣੀ।
ਮੈਂ ਨਾ ਵੀਰ ਜੀ
ਨਹੀਂ ਨਹੀਂ ਕੱਟੀ ਜੀ।
ਪੰਜ ਵਾਲੇ ਨੂੰ।
ਇੱਕ ਹੁੰਦਾ ਵੀਰ ਜੀ ਤੇਰਾਂ ਲੀਟਰ ਕਹਿ ਦੇਣਾ, ਤੇਰਾਂ ਲੀਟਰ ਹੁੰਦੇ ਬਹੁਤ ਦੂਰ ਆਪਾਂ ਨੂੰ ਪਤਾ, ਪਰ ਕੋਈ ਲੀਟਰ ਆਪਦਾ ਲਿਆ ਕੇ ਮਾਰ ਕੇ ਤੇ ਫੇਰ ਖੜੇ ਦੋਵੇਂ ਟਾਈਮ।
ਹਾਂ, ਕਰਮਾਂ ਵਾਲੀ ਆ, ਆਪਾਂ ਨੂੰ ਇਹਦੇ ਤੇ ਆਸ ਫੁੱਲ ਆ ਵੀ ਦੁੱਧ।
ਹਾਂ, ਮੈਂ ਨਾ ਵੀਰ ਜੀ ਝੋਟੀ ਦਿਹਾੜੀ ਸਾਂਭ ਕੇ ਚੌਦਾਂ ਤੋਂ ਪਲੱਸ ਕਰ ਦਾਂਗੇ।
ਕਿਆ ਬਾਤ।
ਹਾਂ, ਬਹੁਤ ਚੰਗੀ ਵੀਰ ਜੀ ਝੋਟੀ ਏ।
ਓਕੇ, ਧੰਨਵਾਦ। ਤੇ ਆਹ ਕੋਠੇ ਜਿੱਡੀ
ਹਾਂ, ਇਹ ਵੀਰ ਜੀ ਵੇਖੋ ਝੋਟੀ ਕਿੱਡੀ ਆ, ਤੇ ਕੋਈ ਓੜਾ ਬੰਨਾ ਨਹੀਂ ਨਾ ਕਰਮਾਂ ਵਾਲੀ ਦਾ।
ਜੋਧਿਆ ਤੂੰ ਤਾਂ ਨਹੀਂ ਲੱਭਣਾ।
ਇਹਦੇ ਮਗਰ ਵੀ ਵੀਰ ਜੀ ਕੱਟੀ ਜੇ।
ਵੇਖੋ ਜੀ, ਆਰ ਪਾਰ ਵੇਖੋ, ਠੀਕ ਹੈ ਜੀ। ਮੈਂ ਤਾਂ ਵੇਖਿਓ ਤੁਸੀਂ ਹੋਣਗੇ।
ਵਾਕਿਆ ਹੀ ਕਿਆ ਬਾਤਾਂ।
ਵੀਰ ਜੀ ਇਹਦੇ ਕੋ ਵੀ ਠੰਡਾ ਦੋ ਤੇਰਾਂ ਕਿਲੋ ਮੰਨੇ ਕੋਈ।
ਇਹਨੂੰ ਕੀ ਆਂਦਾ ਇੰਨਾ ਕੁ ਦੁੱਧ ਤੇ ਕੰਨਾਂ ਨਾਲ ਬੰਨੀ ਫਿਰੇ।
ਮੈਂ ਨਾ ਵੀਰ ਜੀ ਤੇਰਾਂ ਕਿਲੋ ਠੰਡਾ ਦੋ ਟਾਈਮ ਕੋਈ ਚੋ ਕੇ ਆਪਣਾ ਲੀਟਰ ਮਾਰ ਕੇ ਤਸੱਲੀ ਨਾਲ ਫੇਰ ਖੜੇ ਕੋਈ।
ਕਿਆ ਬਾਤ ਹੈ।
ਤੇ ਬਾਕੀ ਠੰਡੀ ਠੁੰਡੀ ਇੰਨੀ ਝੋਟੀ ਵੀ ਗਾਂਹ ਹੀ ਗੱਲਾਂ ਵੀਰ ਜੀ ਇਹ ਵੀ।
ਬਾਹਲਾ ਕੱਦ ਕੱਟ ਦਿੱਤਾ ਮਹਾਰਾਜ ਨੇ ਇਹਨੂੰ।
ਮੈਂ ਨਾ ਕੱਦ ਵਜਨ ਮੈਂ ਨਾ ਵੀ ਜੀ ਵੇਖੋ ਕੋਈ ਕਮਾਲ ਦੀ ਝੋਟੀ, ਮਗਰ ਬੱਚਾ ਵੇਖੋ ਕਿੱਡਾ ਟੌਪ ਦਾ ਕੱਟੀ ਵੇ ਇਹਦੇ।
ਕਿਆ ਬਾਤ। ਤੇਰਾਂ ਦੁੱਧ
ਚੋਣ ਵੀ ਜੀ, ਚੋਣ ਇਹਦੀ ਵੀ ਬਹੁਤ ਜ਼ਿਆਦੀ ਖਰੀ ਝੋਟੀ ਦੀ, ਜਦੋਂ ਐ ਜਾਣਦੇ ਝੋਟੀ
ਕਢਾ ਦੇ ਗੇੜਾ ਇੱਕ ਗਾਂ ਨੂੰ। ਵੇਖੋ ਸੱਜਣੋ ਵੇਲ ਕੱਦ ਇੱਥੋਂ ਲਾਓ ਅੰਦਾਜ਼ਾ, ਉਹ ਪਰਲੀ ਮੈਂ ਦੀਦੀ ਨਹੀਂ, ਬਹੁਤ ਵੱਡੇ ਕੱਦ ਕਾਠ ਦੀ ਹੈ।
ਬਹੁਤ, ਮੈਂ ਨਾ ਵੀ ਜੀ ਬਹੁਤ ਚੰਗੀ ਝੋਟੀ, ਬਹੁਤ ਵੱਡੇ ਦੀ ਵੀ ਜੀ ਕਰਮ ਵਾਲੀ ਨਾ, ਦੂਜੇ ਸੂਏ ਝੋਟੀ ਜੀ।
ਸੂਆ ਦੂਜਾ।
ਹਾਂਜੀ
ਕਿਆ ਬਾਤ, ਕਿਆ ਬਾਤ। ਮੈਂ ਨਾ ਵੀ ਮਹਾਰਾਜ ਨੇ ਇਹਨੂੰ ਕੱਦ ਕੁੱਦ ਲਿਓ ਤਾਂ ਜਿਵੇਂ ਆਪਦੀ ਰੂਹ ਨਾਲ ਤਿਆਰ ਕਰਤੀ ਇਹਦੀ ਬਾਡੀ।
ਬਿਲਕੁਲ ਬਿਲਕੁਲ ਵੀਰ ਜੀ ਬਿਲਕੁਲ, ਆੜੀਆਂ ਦੀਆਂ ਮਈਆਂ ਵੀਰ ਜੀ ਕਦੇ ਕਦਾਈ ਆਉਂਦੀਆਂ।
ਆਉਂਦੀਆਂ ਬੜਾ ਸੋਹਣਾ ਕੱਦ ਕਾਠ ਆ।
ਹਾਂ, ਮਗਰ ਬੱਚਾ ਵੇਖੋ ਕੱਟੀ ਕਿੱਡੇ ਟੌਪ ਦੀ ਹੈ।
ਹਾਂ, ਆਹ ਲਈ ਕੱਟੀ।
ਹਾਂ, ਕੱਟੀ ਬਹੁਤ ਸ਼ਾਨਦਾਰ।
ਇਹਦੇ ਤੇਰਾਂ ਦੁੱਧ, ਇਹਦਾ ਸੂਆ ਕਿੰਨੇ ਦਿਨਾਂ ਦਾ ਲਾਵੇ ਕੋਈ ਭੈਣ ਭਰਾ?
ਇਹਨੂੰ ਵੀ ਜੀ ਕੋਈ ਪੰਦਰਾਂ ਲਾ ਲੇ ਭਾਵੇਂ ਅਠਾਰਾਂ ਲਾ ਲੇ, ਠੀਕ ਨਹੀਂ ਆਪਾਂ ਕਹਦੀ ਅੱਠਾਂ ਦਿਨਾਂ ਦਾ ਉਹ ਕੰਮ ਨਹੀਂ ਹੈਗਾ।
ਓਕੇ, ਧੰਨਵਾਦ। ਹਾਂ, ਕਿਲੋ ਕਿਲੋ ਦੁੱਧ ਤਾਂ ਥਣਾ ਜੀ, ਦੋ ਦੋ ਕਿਲੋ ਹਨਾ।
ਬਾਕੀ ਚੋਣ ਵੀ ਜੀ ਮੈਂ ਨਾ ਵੀ ਜੀ ਜੇ ਕੋਈ ਭੈਣ ਭਰਾ ਚੋਊਗਾ ਨਾ ਆਪ ਦੱਸੂਗਾ ਵੀ ਚੋਣ ਐਡੀ ਚੰਗੀ ਆ, ਬਹੁਤ ਹੀ ਪੋਲੀ ਮੋਘੇ ਵਾਂਗੂ ਆਉਂਦੀ ਆ।
ਇਹਦਾ ਭਾ
ਇਹ ਵੀ ਜੀ ਝੋਟੀ ਦੇਣੀ ਆ ਇੱਕ ਲੱਖ ਤੇਈ ਹਜ਼ਾਰ ਦੀ, ਤੇਈ ਹਜ਼ਾਰ ਦੀ।
ਇੱਕ ਲੱਖ ਤੇ ਤੇਈ ਹਜ਼ਾਰ ਦੀ।
ਹਾਂ, ਵੇਖ ਲਓ ਵੀ ਕਿੱਡਾ ਕੱਦ ਆ ਵੀਰ ਜੀ, ਕੋਈ ਕਸਰ ਨਹੀਂ ਕੋਈ ਵੀ ਆਈ ਕਰਮ ਵਾਲੀ ਚ,
ਨਹੀਂ ਠੀਕ, ਹੱਕ ਵੀ ਰੱਖਦੀ, ਹੱਕ ਵੀ ਹੈ, ਹੱਕ ਵੀ ਹੈ।
ਸ਼ਾਹ ਜੀ ਨੱਬੇ ਪਚਾਨਵੇਂ ਹਜ਼ਾਰ ਦੀ ਤੇ ਉਦਾਂ ਹੀ ਆ, ਜਿੱਡਾ
ਵਾਹ।
ਬਹੁਤ ਚੰਗੀ ਕਰਮ ਵਾਲੀ,
ਕੱਦ ਕਰਮ ਵਾਲੇ ਦਾ ਤੋਕੜ ਮੈਂ ਇਹਨੇ ਦੀ ਵਿਕਦੀ ਆ।
ਬਹੁਤ ਚੰਗੀ।
ਤੇ ਬਾਕੀ ਦੁੱਧ ਪੰਦਰਾਂ ਤੋਂ ਪਲੱਸ ਤਾਂ ਚੱਲੂ ਹੀ ਚੱਲੂ,
ਚੱਲੂ।
ਮੈਂ ਨਾ ਵੀਰ ਜੀ ਹੁਣ ਤੇਰਾਂ ਆ,
ਚੱਲਣਾ ਚਾਹੀਦਾ ਇਹਨੂੰ ਯਾਰ।
ਸਿਰਫ ਪਰਸੋਂ ਦੀਆਂ ਨੇ ਵੀਰ ਜੀ ਆਪਣੇ ਕੋਲ ਆਈਆਂ। ਤੁਹਾਨੂੰ ਪਤਾ ਵੀ ਆਪਾਂ ਨੂੰ ਹੁੰਦਾ ਵੀ ਮਾਲ ਵੇਚ ਕੇ ਨਵਾਂ ਲਿਆਈਏ, ਜੇ ਦੋ ਦਿਨ ਸਾਂਭ ਲਈਏ ਤੇ ਪੰਦਰਾਂ ਵੀਰ ਜੀ ਚਵਾ ਕੇ ਦੇ ਦਾਂਗੇ, ਗੱਲ ਹੀ ਕੋਈ ਨਹੀਂ।
ਨਵਾਂ ਲਿਆ ਦੇ ਦੇਣਾ ਇਹਨੇ ਕਰਮ ਵਾਲੀ ਨੇ।
ਹਾਂ ਹਾਂ, ਬਾਕੀ ਪਿੱਠ ਪੁੜਾ ਬਹੁਤ ਜ਼ਿਆਦਾ, ਬਹੁਤ ਕਰਮ ਵਾਲੀ ਬਹੁਤ ਸੰਭੀ ਹੈ।
ਐਡੀ ਝੋਟੀ ਨੇ ਯਾਰ ਦੁੱਧ ਨਾ ਦਿੱਤਾ, ਦੇਊ ਕਿਹੜੀ? ਸਿਫਤ ਯੋਗ ਚੀਜ਼ ਆ, ਘਰੇ ਖੜੀ ਦਾ ਪਤਾ ਲੱਗਦਾ ਮੈਂ ਖੜੀ ਆ।
ਬਿਲਕੁਲ ਵੀਰ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਠੰਡੀ ਵੀਰ ਜੀ ਬੜੀ ਆ।
ਠੰਡੀ ਬਹੁਤ ਆ ਹਨਾ। ਆ ਜੋਦੇ ਦੇ ਹੱਥ ਤੋਂ ਅੰਦਾਜ਼ਾ ਲਾ ਲਓ, ਮੋਢਾ ਲੰਘ ਹੀ ਆ। ਤੇ ਇਹਦਾ
ਇਹ ਵੀ ਜੀ ਪਹਿਲਣ ਕੱਟੀ ਜੇ ਤੇ ਮਗਰ ਵੀ ਕੱਟੀ ਜੇ।
ਪਹਿਲਾ ਸੂਆ ਮਗਰ ਕੱਟੀ,
ਇਹ ਕੋ ਵੀ ਜੀ ਦਸ ਕਿਲੋ ਦੁੱਧ ਆ।
ਸਿੰਗ ਨਿੱਕਾ ਨਿੱਕਾ,
ਸਿੰਗ ਛੋਟਾ ਨੂੰ ਵੀ ਜੀ ਦੋ ਟਾਈਮ ਚੋਗੇ ਤਸੱਲੀ ਨਾਲ ਫੇਰ ਖੜੇ ਵੀ ਕੋਈ, ਮਗਰ ਇਹਦੇ ਵੀ ਕੱਟੀ ਜੇ।
ਇਹਦੇ ਮਗਰ ਵੀ ਕੱਟੀ। ਇਹ ਇਹਦਾ ਸੂਆ ਕੀ ਕਹੀਏ?
ਇਹਨੂੰ ਸੂਏ ਨੂੰ ਵੀ ਜੀ ਹੋ ਗਏ ਜੇ ਤੇਈਆਂ ਚੌਵੀਆਂ ਦਿਨਾਂ ਦੀ ਸੂਈ ਜੇ ਝੋਟੀਏ।
ਓਕੇ, ਇੱਕ ਰੰਗ ਕਾਲੀ ਆ, ਦੋ ਕਵਾਲ ਆ ਪੂਛ ਚ, ਬਾਕੀ ਸਾਰੀ।
ਹਾਂ ਹਾਂ, ਮੈਂ ਨਾ ਵੀ ਜੀ ਐਨ ਬੜੀ ਕਮਾਲ ਦੀ ਕੱਟੀ ਆ, ਬੜੀ ਸ਼ਕੀਨ ਵੀ ਵੇਖੋ ਕਿੱਡੀ ਆ।
ਸਿੰਘ ਵੇਖੋ ਤੁਸੀਂ, ਰੇਂਜ ਸਿੰਘ ਐ
ਹਾਂ ਵਾਕਈ ਜੋਦੇ ਸਿੰਗ ਬੜਾ
ਕੱਦ ਵੀ ਵੀ ਜੀ ਚੰਗਾ ਕੱਟੀ ਦਾ ਐਨ, ਕੱਦ
ਹੈ।
ਫੁੱਟ ਵੱਡਾ ਕੱਦ ਜੇ।
ਲਓ ਨਹੀਂ ਕਸਰ ਕੋਈ, ਸੋਹਣੀ ਸੁਨੱਖੀ ਆ।
ਨਹੀਂ ਨਹੀਂ, ਕੱਦ ਸਿੰਗ ਸਨੱਪ ਬਹੁਤ ਆ,
ਹਾਂ, ਸਨੱਪ ਬਹੁਤ ਜ਼ਿਆਦਾ, ਬਿਊਟੀ ਤੇ ਬਹੁਤ ਜ਼ਿਆਦੀ ਆ ਨਾ।
ਥਣ ਵੀ ਚੰਗਾ।
ਹਾਂ, ਬਹੁਤ ਸੋਹਣਾ ਵੀ ਜੀ ਥਣ ਵੀ,
ਕਿਆ ਬਾਤ, ਦਸ ਕਿਲੋ ਦੁੱਧ ਆ। ਆਹੋ ਜਿਹਦੇ ਦਸ ਹੁਣ ਦਸ ਹੀ ਦੱਸਾਂਗੇ, ਇਹਦੇ ਤੇਰਾਂ ਨਹੀਂ ਦਸ।
ਦਸ ਕਿਲੋ ਦੁੱਧ ਆ ਵੀ ਜੀ। ਨਹੀਂ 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 ਵੀਰ ਜੀ, ਵੇਖੋ ਵੀਰ ਜੀ, ਹੁਣ ਇਹ ਇਹਦਾ
ਬਾਰਾਂ ਤੇਰਾਂ ਨਹੀਂ ਦੱਸ।
ਹਾਂ
ਵੀ ਕਹਿ ਦਈਏ ਬਾਰਾਂ ਕਿਲੋ, ਅਗਲਾ ਘਰੋਂ ਚੋਣ ਆਵੇ ਤੇ ਮੁੜ ਕੇ ਉਹਨੂੰ ਹੱਸ ਕੇ ਥੋੜੀ ਵਿਖਾਵਾਂਗੇ।
ਆ ਮੂੰਹ ਲਕਾਉਂਦੇ ਫਿਰ ਉਹ,
ਹਾਂ, ਨਾਲੇ ਵੀ ਜੀ ਟਾਈਮ ਖਰਾਬ ਕਰਾਂਗੇ ਅਗਲੇ ਭੈਣ ਭਰਾ ਦਾ।
ਸਿਆਣੀ ਗੱਲ ਆ।
ਹਾਂ, ਦਸ ਕਿਲੋ ਦੁੱਧ ਕੋਈ ਤਸੱਲੀ ਨਾਲ ਦੋ ਡੰਗ ਚੋਗੇ।
ਇਹ ਇਹਦਾ ਇਹਦਾ ਕੀ ਰੇਟ ਕਰਨਾ? ਇਹ ਕਿੰਨੇ ਦੀ ਦੇਣੀ ਆ?
ਝੋਟੀ ਦੇ ਵੀ ਜੀ ਜਿੱਡੀ ਬਿਊਟੀ ਆ ਨਾ, ਝੋਟੀ ਇਹ ਵੀ ਸਵਾ ਸਵਾ ਕਰਦੀ ਜੀ।
ਹਾਂ,
ਇਹ ਵੀ ਜੀ ਝੋਟੀ ਦੇ ਦਈਏ ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ।
ਹਾਂ,
ਤੇ ਜੋਦਾ
ਪਚਾਨਵੇਂ ਦੀ ਭਾ ਪੂਰੇ ਦੇਣੀ ਆ।
ਚਲ ਦੇ ਦੇ ਪਚਾਨਵੇਂ ਦੀ ਕਹਿਤਾ ਜਦੋਂ, ਠੀਕ ਹੈ ਦੇ।
ਅੱਛਾ
ਪਰ ਵੀ ਜੀ ਕੱਟੀ ਵੇਖੋ ਕਿੱਡੀ ਟੌਪ ਦੀ ਹੈ, ਬਹੁਤ ਚੰਗੀ ਆ, ਬਹੁਤ ਸੁਨੱਖੀ ਕੱਟੀ।
ਯਾਰ, ਬਹੁਤ ਚੰਗੀ ਕੱਟੀ ਜੋਦੇ, ਇੱਕ ਗੇੜਾ ਹੋਰ ਕਢਾ ਇਹਦਾ। ਪਚਾਨਵੇਂ ਹਜ਼ਾਰ ਚ ਮਗਰ ਕੱਟੀ, ਪੱਚੀਆਂ ਦਿਨਾਂ ਦਾ ਸੂਆ, ਦਸ ਕਿਲੋ ਦੁੱਧ ਆ ਸੱਜਣੋ।
ਦਸ ਕਿਲੋ ਦੁੱਧ, ਹਾਂਜੀ।
ਸਿੰਗ ਵੇਖਿਓ, ਉਂਗਲ ਨਹੀਂ ਲੰਘਦੀ, ਐ ਨਿੱਕਾ ਨਿੱਕਾ ਕਰਮ, ਬਹੁਤ ਸ਼ਾਨਦਾਰ ਝੋਟੀ ਆ।
ਮੈਂ ਨਾ ਵੀ ਜੀ ਬਿਊਟੀ ਤੇ ਕਮਾਲ ਦੀ ਹੈ ਨਾ, ਪਰ ਰਿੰਗ 'ਚ ਖੜੀ ਕਰਦੀ ਹੈ ਬਿਊਟੀ।
ਮੋਹਰਾ ਦੇ ਬੱਚੇ ਲੈਣ ਨੂੰ ਤਾਂ ਬਹੁਤ ਚੰਗੀ ਝੋਟੀ ਆ, ਕੋਈ ਸ਼ੱਕ ਨਹੀਂ।
ਬਹੁਤ ਚੰਗੀ ਵੀ ਜੀ, ਬਹੁਤ ਚੰਗੀ,
ਵੇਖਿਓ ਪਚਾਨਵੇਂ ਹਜ਼ਾਰ।
ਬਹੁਤ ਇੱਕ ਸੁਨੱਖੀ ਵੇਖੋ ਕਿੰਨੀ ਆ, ਮੂੰਹੋਂ ਛਿੱਗੀ ਜੇ ਜੇ।
ਲੈ ਵੇਖੋ ਸੱਜਣੋ, ਬਹੁਤ ਸੋਹਣੀ ਝੋਟੀ ਆ ਯਾਰ,
ਚੱਲ ਚੱਲ ਪੁੱਤ।
ਕਿਆ ਬਾਤ। ਤੁਹਾਡੀ ਤਸੱਲੀ ਕਰਾਈ ਆ ਸੱਜਣੋ।
ਕੱਦ ਕੁੱਦ ਵੀ ਜੀ ਵੇਖੋ, ਕੱਦ ਵੀ ਨਿੱਕੀ ਜੀ ਨਹੀਂ, ਕੱਦ ਵੀ ਪੂਰਾ ਵੱਡਾ ਕੱਟੀ ਦਾ।
ਹਾਂ, ਕੱਦ ਵਾਲੀ, ਕੱਦ ਵਾਲੀ, ਕੱਦ ਵਾਲੀ
ਹਾਂ ਹਾਂ
ਨਿੱਕੀ ਜੀ ਸਮਝ ਕੇ ਨਾ ਕੋਈ ਵੀਰ ਆਵੇ, ਵੇਖ ਲਓ ਇਹ ਵੀ ਬਹੁਤ ਵੱਡੀ।
ਵੀ ਇਹਦਾ ਮੁੱਲ ਪਚਾਨਵੇਂ ਆ ਤੇ ਨਿੱਕੀ ਹੋਊਗੀ,
ਹਾਂ, ਨਿੱਕੀ ਨਹੀਂ ਹੈ ਵੀ ਜੀ, ਚਲੋ
ਹਾਂਜੀ, ਵੱਡੀ
ਵੱਡੀ ਆ।
ਹਾਂ ਵੱਡੀ ਕੱਟੀ ਆ ਪੂਰੀ।
ਝੋਟੀ।
ਓਕੇ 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 ਓਕੇ, ਧੰਨਵਾਦ ਆ ਸੱਜਣੋ, ਇੰਨਾ ਕੁ ਟਾਈਮ ਕੱਢ ਕੇ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ।
ਹਾਂ
ਤੇ ਇਹ ਭਰਾ ਹਰਾਂ ਕੋਲੇ ਵੋਈ ਭੋਈ ਐਨੀਮਲ ਵਿਕਰੀ ਵਾਲੇ ਸੀਗੇ, ਗੁਰਵੇਲ ਹਰਾਂ ਕੋਲੇ ਤੇ ਜੋਧੇ ਭਰਾ ਕੋਲੇ। ਆਹ ਝੋਟੀਆਂ ਥੱਲੇ ਤੇਰਾਂ ਤੇਰਾਂ ਕਿਲੋ ਦੁੱਧ ਤਿਆਰ ਆ, ਮਗਰ ਕੱਟੀਆਂ।
ਹਾਂਜੀ
ਵੇਖੋ ਆਹ ਝੋਟੀ ਤੇ ਬਹੁਤ ਮਾਣ ਆ ਇਹਨਾਂ ਨੂੰ ਕਰਮਾਂ ਵਾਲੀ ਤੇ ਬਾਲੀ। ਇਹ ਸਿੰਗ ਵਾਲੀਆਂ ਉਹ ਵੀ ਜ਼ਿਆਦੇ ਖਰੀਆਂ ਦੁੱਧ ਨੂੰ, ਇਹ ਥੋੜਾ ਜਿਹਾ ਪੱਖ ਜਿਵੇਂ ਜਫਰਾਬਾਦੀ ਦਾ ਲੈ ਗਈ ਨਾ,
ਹਾਂਜੀ,
ਹਾਂਜੀ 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 ਹਾਂਜੀ
ਤਾਂ ਹੀ ਖਰੀ ਵਾਲੀ ਆ ਹਨਾ। ਤੇ ਆ ਆ ਆ ਕਹਤੀ ਆਪਾਂ ਸਤਾਸੀ ਦੀ।
ਚੋਣੀ ਬਹੁਤ ਚੰਗੀ ਹੈ।
ਇਹ ਸਤਾਸੀ।
ਇਹ ਸਤਾਸੀ ਦੀ ਵੀ ਦੇ ਦਾਂਗੇ।
ਓਕੇ, ਵੀ ਦੁੱਧ ਤੇ ਲਾਉਣ ਵਾਲੇ ਨੂੰ ਮਾੜੀ ਤਾਂ ਨਹੀਂ ਡੇਅਰੀ ਵਾਲੇ ਨੂੰ
ਮੈਂ ਨਾ ਵੀ ਜੀ ਤੇਰਾਂ ਕਿਲੋ ਦੁੱਧ ਝੋਟੀ ਨਾ ਪਾਊਗੀ ਨਾ ਸਾਨੂੰ ਫੇਰ ਵੀ ਕੋਈ ਫੋਨ ਲਾ ਲੇ।
ਨਹੀਂ ਦੇ ਦੇਣਾ ਇਹਨੇ ਲੇਵਾ ਚੰਗਾ।
ਆ ਤੇਰਾਂ ਵੀ ਜੀ ਦਊ, ਸਾਨੂੰ ਬੜੀ ਗਰੰਟੀਆਂ ਦਿੱਤੀ ਘਰ ਵਾਲੇ ਨੇ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂ,
ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।